ਐਨਆਰਆਈ ਲੜਾ ਫਿਰ ਲੈਣ ਪਿੱਛੋਂ ਡੋਲੀ ਛੱਡ ਕੇ ਫਰਾਰ ਮੁਕੇਰੀਆਂ ਦਾਜ ਦੀ ਮੰਗ ਪੂਰੀ ਨਾ ਕਰਨ ਕਰਕੇ ਮੁਕੇਰੀਆਂ ਵਿਖੇ ਹਾਜੀਪੁਰ ਤੋਂ ਇੱਕ ਐਨਆਰਆਈ ਲੜਕੇ ਵੱਲੋਂ ਲੜਕੀ ਵਾਲਿਆਂ ਨੂੰ ਸਬਕ ਸਿਖਾਉਣ ਲਈ ਗੁਰਦੁਆਰਾ ਸਾਹਿਬ ਵਿਖੇ ਲੜਕੀ ਨਾਲ ਫੇਰੇ ਦਾ ਲੈ ਲੈ ਪਰੰਤੂ ਪਾਦ ਵਿੱਚ ਇਡਲੀ ਤੋਂ ਆਇਆ ਲਾੜਾ ਡੋਲੀ ਗੁਰਦੁਆਰਾ ਸਾਹਿਬ ਛੱਡ ਕੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਲੜਕੀ ਵਾਲਿਆਂ ਦੀ ਕੁੱਟਮਾਰ ਕਰਕੇ ਫਰਾਰ ਹੋ ਗਿਆ ਇਸ ਮੌਕੇ ਤੇ ਲੜਕੀ ਦੇ ਪਿਤਾ ਸੁਵਸਜੰਦ ਅਤੇ ਥਾਣਾ ਇੰਚਾਰਜ ਮਲਕੀਸ਼ ਸਿੰਘ ਨੇ ਜਾਣਕਾਰੀ ਜੰਦਿਆ ਕਿਹਾ आज तय थी ठीक है तो लड़कों वालों ने हमारे साथ रात से जो है चेंज कर दहेज मांगने लगे हैं प्लस और हमें सवेरे लड़के ने फोन करके लड़की को कहा कि हम बारात लेके नहीं आ रहे बारह बज के पैतालीस मिनट छियालीस मिनट पर इस लड़के की माँ ने हमें डिमांड किया कि आप क्या दे रहे हो दहेज क्या दे रहे हो उसके बाद फिर मानने लगे कि हम लोग घर से गए हैं कुछ लोग मोहतवर लोग गए हैं उनकी रिक्वेस्ट करेंगे कि आज ही के दिन बारात है सब कुछ है ब्याह है और हमारे पैलेस का और खर्चे सारी आज ही है सारा के साथ तो फिर बहुत मेहनतें करने के बाद वो माने हैं कि हम शादी करने आ रहे हैं और शादी करने आ रहे हैं तो डिमांडे ऐसी रख दी कि वहां उस गुरुद्वारे में नहीं शादी करेंगे दूसरे गुरुद्वारे में शादी करेंगे फिर शादी करने के बाद हम घर पे नहीं जाएंगे पैलेस में नहीं जाएंगे ये बात न, पहले ही नहीं बताई जब शादी आए हैं सीधे गुरुद्वारे में और लड़की के साथ शादी करवाई उन्होंने फेरे करवाए उसके बाद लड़, लड़की को बैठा के सीधे अपने घर ले जाने लगे तो हम लोग यही यही चाहते थे कि हम जो रीति रिवाज के साथ ਪੈਲਸ ਮੈਂ ਇੰਤਜ਼ਾਮ ਕੀਤਾ ਹੈ ਅਤੇ ਘਰ पे ਇੰਤਜ਼ਾਮ ਕੀਤਾ ਹੈ ਉਸ ਦੇ ਮੁਤਾਬਕ ਹੀ ਲੜਕੀ ਕੋ ਵਿਦਾ ਕੀਤਾ ਜਾਏ ਹੈ ਨਾ ਆਪ ਪ੍ਰਸ਼ਾਸਨ ਤੇ ਕੀ ਮੰਗ ਪ੍ਰਸ਼ਾਸਨ ਤੇ ਮੰਗ ਕਰ ਰਹੇ ਹਾਂ ਅਸੀਂ ਨੂੰ ਇਨਸਾਫ ਮਿਲਣਾ ਚਾਹੀਏ ਔਰ ਮੇਰੀ ਬੇਟੀ ਕੋ ਇਹ ਰੱਖ ਨਹੀਂ ਰੱਖ ਨਹੀਂ ਸਕੇਗੀ ਉਹ ਖੁਸ਼ਵਾਸ ਚੰਬੀ ਅੱਜ ਮੈਰਿਜ ਕੀ ਤੇ ਗੁਰਦੁਆਰਾ ਛੀ ਹਿੰਦ ਦੀ ਚਾਦਰ ਤਨਵਾੜਾ ਰੋਡ ਤੇ ਮੁਕਿਰਨਾ ਆਨੰਦ ਕਾਰਜ ਹੋਇਆ ਇਹਨਾਂ ਦਾ ਆਨੰਦ ਕਾਰਜ ਤੋਂ ਬਾਹਰ ਆ ਜਦੋਂ ਡੋੜੀ ਚੱਲਣ ਲੱਗੀ ਆ ਉਦੋਂ ਇਹਨਾਂ ਦੋਵਾਂ ਤਿਰਾਂ ਦਾ ਆਪਸ ਵਿੱਚ ਟਕਰਾਰ ਹੋ ਗਿਆ ਜੋ ਲੜਕੀ ਦੇ ਪਿਤਾ ਸ਼ੁਭਾਚੰਦਰ ਨੇ ਦੱਸਿਆ ਵੀ ਇਹ ਸਾਡੇ ਕੋਲੋਂ ਇੱਕ ਕਾਰ ਦੀ ਅਤੇ ਪੈਸਿਆਂ ਦੀ ਮੰਗ ਕਰ ਰਹੇ ਸੀ ਜੋ ਅਸੀਂ ਨਹੀਂ ਦੇ ਸਕਦੇ ਸਕੇ ਇਸ ਕਰਕੇ ਇਹ ਲੜਕੀ ਨੂੰ ਛੱਡ ਕੇ ਭੱਜ ਗਿਆ ਲੜਕੀ ਡੋੜੀ ਵਾਲੀ ਕਾਰ ਦੇ ਵਿੱਚ ਬੈਠੀ ਛੱਡ ਕੇ ਭੱਜ ਗਿਆ ਉਹਦਾ ਸਾਰਾ ਪਰਿਵਾਰ ਤੇ ਜੋ ਸ਼ੁਭਾਚੰਦਰ ਦੇ ਬਿਆਨ ਤੇ ਲੜਕੀ ਦੇ ਪਤੀ ਤਰਨਜੀਤ ਸਿੰਘ ਸਤਸਰਜਿੰਦਰ ਕੌਰ ਅਤੇ ਸੋਨਾ ਰਵਿੰਦਰ ਸਿੰਘ ਦੇ ਖਿਲਾਫ ਮੁਕੱਦਮਾ 498 ए आईपीसी 3/4 ਡੋਲੀ ਐਕਟ ਦੇ ਤਹਿਤ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਹੁਣ ਤੱਕ ਇਹਨਾਂ ਦੇ ਵਿੱਚ ਕਿਸੇ ਦੀ ਗੈਰਜ਼ਾਰੀ ਹੋ ਚੁੱਕੀ ਹੈ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ ਜਲਦੀ ਹੀ ਗ੍ਰਿਫਤਾਰ ਕਰ ਲਵਾਂਗੇ